ਆਹ ਦੇਖੋ, ਹਵਾਨੇ ਲੇਵੇ ਦੀ ਬੈਕ ਸਾਈਡ ਤੋਂ ਤੁਸੀਂ ਚੈੱਕ ਕਰੋਗੇ, ਬਿਲਕੁਲ ਇਕਸਾਰ ਪੱਧਰ ਲੇਵਾ। ਸੋ ਸਪੇਸ, ਵੰਡ, ਸਾਈਜ਼ ਥਣ ਦਾ ਮੇਰੇ ਵੀਰੋ ਨੋਟ ਕਰ ਲਓ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਤੋਕੇ ਪਹੁੰਚੇ ਹਾਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਘਰੇ ਵੀ ਪਸ਼ੂ ਵੀਰ ਨੇ ਚੰਗੇ ਰੱਖਿਆ, ਤਕਰੀਬਨ ਨਾਲ ਦੀ ਨਾਲ ਹੀ ਇੱਕ ਸੇਲ ਪਰਚੇਜ ਦਾ ਕੰਮ ਆ, ਵਪਾਰ ਲੈਣ ਦਾ ਕੰਮ ਆ, ਮਾਲ ਇਸ ਘਰੇ ਇਸ ਕਿੱਲੇ ਤੇ ਆਉਂਦਾ ਜਾਂਦਾ ਰਹਿੰਦਾ। ਵੀਡੀਓ ਅੱਜ ਆਪਾਂ ਪਹਿਲੀ ਬਣਾ ਰਹੇ ਹਾਂ ਇਸ ਘਰੋਂ, ਠੀਕ ਆ ਜੀ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਮਾਛੀ ਕੇ ਪਿੰਡ, ਮਹਿਦੀਪੁਰ, ਖੇਮਕਰਨ ਇੱਥੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਅੱਗੇ ਆ। ਸੋ ਕੋਈ ਵੀ ਮੇਰਾ ਭਰਾ ਹਰੀਕੇ ਪੱਤਨ ਵਾਲੀ ਸਾਈਡ ਤੋਂ ਆ ਰਿਹਾ, ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਤਾਂ ਤਕਰੀਬਨ ਕੋਈ ਪੱਟੀ ਤੋਂ ਕੋਈ ਅਠਾਈ ਤੀਹ ਕਿਲੋਮੀਟਰ ਦੀ ਸਾਰੀ ਦੂਰੀ ਆ। ਭਿੱਖੀਵਿੰਡ ਵੀ ਕੋਈ ਤਕਰੀਬਨ ਪੱਚੀ ਚੌਵੀ ਕਿਲੋਮੀਟਰ ਦੀ ਦੂਰੀ ਤੇ ਆ। ਗਜਲ ਪਿੰਡ ਲਾਗੇ ਆ। ਇਧਰ ਦੀ ਤੁਸੀਂ ਕੋਟ ਬੁੱਢੇ ਥਾਣੀ ਵੀ ਆ ਸਕਦੇ ਜੇ, ਪਿੰਡ ਤੂਤ ਭੰਗਾਲਾ ਤੇ ਗਜਲ, ਅਗਲੇ ਪਾਸੇ ਪਿੰਡ ਰਤੋਕੇ ਆ, ਠੀਕ ਆ ਜੀ। ਸੋ ਪੂਰੀ ਗੱਲਬਾਤ ਕਰਾਂਗੇ। ਤਰੀਕ ਜਿਹੜੀ ਅੱਜ ਤੁਸੀਂ ਨੋਟ ਕਰ ਲਓ, ਤਿੰਨ ਸਤੰਬਰ ਤੇ ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਪਸ਼ੂ ਦਿਖਾਉਣੇ ਆਪਾਂ, ਟੋਟਲ ਪੰਜ ਨਗ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ ਝੋਟੀਆਂ, ਦੋ ਵਹਿੜਾਂ ਦਿਖਾਵਾਂਗੇ। ਇੱਕ ਤਕਰੀਬਨ ਗੱਭਣ ਤਿਆਰੀ ਤੇ ਆ, ਇੱਕ ਕੋਈ ਸੂਈ ਸਵਾਈ ਆ, ਕੋਈ ਮਹੀਨੇ ਡੇਢ, ਕੋਈ ਸਵਾ ਮਹੀਨੇ ਦੀ। ਪੂਰੀ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਇੱਕ ਇਧਰ ਬੂਰੀ ਮੱਝ ਦਿਖਾਵਾਂਗੇ ਭਰਾਵਾਂ ਨੂੰ, ਬਗੈਰ ਬੱਚਿਓਂ ਆ, ਦੁੱਧ ਤਕਰੀਬਨ ਕੋਈ ਛੇ ਸੱਤ ਦੇ ਦਰਮਿਆਨ ਇਹਦੇ ਥੱਲੇ ਹਾਜ਼ਰ ਆ। ਸੋ ਇਧਰ ਦੋ ਜਿਹੜੀਆਂ ਝੋਟੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਕੁਲਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ?
ਠੀਕ ਠਾਕ, ਵਧੀਆ।
ਠੀਕ ਠਾਕ ਵੀਰੇ। ਲੈ ਵੀ ਕੁਲਦੀਪ ਵੀਰ, ਜਿਵੇਂ ਆਪਾਂ ਜ਼ਿਕਰ ਕੀਤਾ, ਚਲੋ ਅੱਜ ਆਪਾਂ ਪਹਿਲੀ ਕਵਰੇਜ ਆਪਣੇ ਘਰੋਂ ਕਰਨ ਜਾ ਰਹੇ ਹਾਂ।
ਹਾਂਜੀ ਹਾਂਜੀ।
ਬਾਕੀ ਮਾਲ ਆਪਣੇ ਕੋਲ ਤਕਰੀਬਨ ਰੂਟੀਨ ਦੇ ਵਿੱਚ ਹੀ ਰਹਿੰਦਾ।
ਹਾਂਜੀ, ਰੂਟੀਨ 'ਚ ਹੀ ਆਉਂਦਾ, ਵਧੀਆ ਲਿਆਈਦਾ ਮਾਲ।
ਠੀਕ ਆ ਜੀ।
ਹਾਂਜੀ।
ਬਾਕੀ ਪੰਜ ਚਾਰ ਪਸ਼ੂ ਐਨੀਮਲ ਹੁੰਦੇ ਆਪਣੇ ਕੋਲ।
ਹੁੰਦੇ, ਡੇਲੀ ਹੁੰਦੇ।
ਠੀਕ ਆ।
ਹਾਂਜੀ।
ਤੇ ਕੰਮ ਵੀ ਕਾਫੀ ਲੰਬੇ ਸਮੇਂ ਤੋਂ ਹੀ।
ਹਾਂਜੀ ਹਾਂਜੀ, ਬਹੁਤ ਪੁਰਾਣਾ ਕੰਮ।
ਠੀਕ ਆ।
ਹਾਂਜੀ।
ਅੱਛਾ ਕੁਲਦੀਪ ਵੀਰ, ਅੱਜ ਇੱਕ ਜਿਹੜੀ ਆਪਣੇ ਕੋਲ ਬਗੈਰ ਬੱਚਿਆਂ ਬੂਰੀ ਮੱਝ ਆ, ਠੀਕ ਆ, ਬਾਕੀ ਆ ਦੋ ਜਿਹੜੀਆਂ ਤਾਜ਼ੀਆਂ ਸੱਜਰੀ ਆ।
ਹਾਂਜੀ। ਇਹ ਇਹ ਵੀਰ ਜੀ ਤੜਕੇ ਸੂਈ ਅੱਜ, ਤੇ ਇਹਨੂੰ ਹੋ ਗਏ ਅੱਠ ਸੱਤ ਦਿਨ, ਤੇ ਦੁੱਧ ਜਿਹੜਾ ਤੇਰਾਂ ਕਿੱਲੋ ਹੈਗਾ ਥੱਲੇ।
ਠੀਕ ਆ। ਹੂੰ, ਇਹਦੇ ਥੱਲੇ।
ਹਾਂਜੀ।
ਸੋ ਸ਼ੁਰੂਆਤ ਆਪਾਂ ਇਸੇ ਮੱਝ ਤੋਂ ਹੀ ਕਰ ਲੈਂਦੇ ਆ।
ਹਾਂਜੀ।
ਸੂਬਿਆਂ ਦੇ ਵਿੱਚ ਵੀਰ ਕਿੰਨਵਾਂ ਹੋ ਗਈ ਸੂਆ?
ਇਹ ਦੂਜਾ ਸੂਆ ਹੈ।
ਦੂਜਾ ਸੂਆ, ਮਗਰ ਕਟਾ, ਮਗਰ ਕਟਾ, ਦੂਜਾ ਸੂਆ।
ਹਾਂਜੀ, ਮਗਰ ਕੱਟਾ। ਹਾਂਜੀ।
ਅੱਜ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਤਕਰੀਬਨ ਹਫਤਾ ਲਾਓ ਤੁਸੀਂ।
ਲਓ ਵੀ ਹਫਤੇ ਦਾ ਆਣ ਬਣ ਸਮਾਂ ਮੰਨ ਕੇ ਮੇਰਾ ਵੀਰ ਸੌਦਾ ਕਰਿਓ।
ਹਾਂਜੀ।
ਬਾਰਾਂ ਕਿ ਗਿਆਰਾਂ ਕਿਲੋ ਆ?
ਨਾ ਜੀ, ਬਾਰਾਂ ਦੇ ਕੰਡੇ ਜਿੱਤਰ।
ਠੀਕ ਆ।
ਹਾਂਜੀ।
ਲਓ ਵੀ ਬਾਰਾਂ ਕਿੱਲੋ ਦੁੱਧ ਹਫਤੇ ਦੀ ਸੂਈ ਦੇ ਥੱਲੇ ਆ। ਬੈਕ ਸਾਈਡ ਤੋਂ ਥੋੜਾ ਜਿਹਾ ਤੁਹਾਨੂੰ ਦਿਖਾ ਦਈਏ। ਇਧਰੋਂ ਮੇਰੇ ਵੀਰ ਅਡਰ ਲੇਵੇ ਦੀ ਤੁਸੀਂ ਬਣਤਰ ਕਰ ਲਓ ਚੈੱਕ। ਆਹ ਦੇਖੋ, ਹਵਾਨੇ ਨੇ ਵੀ ਦੀ ਬੈਕ ਸਾਈਡ ਤੋਂ ਤੁਸੀਂ ਚੈੱਕ ਕਰੋਗੇ, ਬਿਲਕੁਲ ਇਕਸਾਰ ਪੱਧਰ ਲੇਵਾ। ਹੁਣ ਤਕਰੀਬਨ ਕੋਈ ਦੋ ਢਾਈ ਤਿੰਨ ਕੁ ਵਜੇ ਦਾ ਸਮਾਂ ਤੇ ਵੀਰ ਕੁਲਦੀਪ ਮਾਰਨਿੰਗ ਚਵਾਈ ਦਾ ਸਮਾਂ ਕੀ ਸੀਗਾ?
ਚਵਾਈ ਦਾ ਵੀਰ ਜੀ ਆਪਾਂ ਛੇ ਸਾਢੇ ਛੇ ਇੱਥੇ ਵੀ ਚਵਾਈ ਕਰੀ ਦੀ ਮਾਲ ਦੀ।
ਮਾਰਨਿੰਗ, ਠੀਕ ਆ ਜੀ।
ਹਾਂਜੀ
ਸੋ ਹੁਣ ਤਿੰਨ ਵਜੇ ਦਾ ਸਮਾਂ, ਹਜੇ ਤਿੰਨ ਕੁ ਘੰਟੇ ਫਿਰ ਵੀ ਹਜੇ ਬਾਕੀ ਆ ਟਾਈਮੋ ਟਾਈਮ।
ਹਾਂਜੀ, ਤਿੰਨ ਘੰਟੇ ਬਾਕੀ ਹੈ ਜੀ। ਹਾਂਜੀ,
ਸੋ ਬਾਰਾਂ ਕਿੱਲੋ ਮੇਰਾ ਭਰਾ ਕੋਈ ਕੰਡਾ ਕਰਕੇ ਲੈ ਕੇ ਜਾ ਸਕਦਾ।
ਬਾਰਾਂ ਲੀਟਰ ਕੰਡੇ ਵਾਲਾ ਜਿਹੜਾ ਮਰਜ਼ੀ ਕੋਈ ਨਾ ਭੂਰ ਛੱਟਾ ਨਾ ਵੱਧ ਘੱਟ ਹੈ, ਇੱਕ ਟੌਪ ਟੌਪ ਦਾ ਹੋ ਚਵਾ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਨਾ ਤੇ ਭੂਰ ਛਿੱਟਾ ਤੇ ਨਾ ਹੀ ਥਣਾਂ ਦੀ ਵਾਧ ਘਾਟ।
ਹਾਂਜੀ ਹਾਂਜੀ
ਬਾਕੀ ਪੁੱਠਾ ਪੱਠਾ ਬਹੁਤ ਸੋਹਣਾ, ਚੌੜਾ ਪਿੱਠ ਪੁੜਾ, ਸਿੰਗਲ ਹੱਡੀ ਦੇ ਵਿੱਚ ਆ।
ਹਾਂਜੀ।
ਸੋ ਦੂਜਾ ਕਸੂਬਾ ਵੀਰ ਦੱਸ ਰਿਹਾ। ਇਧਰੋਂ ਜਸ਼ਨ ਪੁੱਤ ਮਾੜਾ ਜਿਹਾ ਬਹਿਣੀ ਵਾਲੇ ਪਾਸਿਓਂ ਦਿਖਾ ਦੇ, ਲਾਗਿਓਂ ਥਣ ਵਿਖਾ ਦਿਓ। ਵੰਡ ਸਪੇਸ ਜਿਹੜੀ ਆ ਹਰੇਕ ਭੈਣ ਭਰਾ ਨੂੰ ਸਮਝ ਲੱਗ ਜੇ। ਸੋ ਸਪੇਸ, ਵੰਡ, ਸਾਈਜ਼ ਥਣ ਦਾ ਮੇਰੇ ਵੀਰੋ ਨੋਟ ਕਰ ਲਓ। ਠੀਕ ਆ ਕੁਲਦੀਪ ਵੀਰ, ਖੋਲ ਕੇ।
ਇਹ ਵਧੀਆ ਆ ਵੇਖੋ ਜੀ, ਨਾੜਾਂ ਵੇਖੋ ਦੀ ਮੱਝ ਦੇ ਪਿੰਡੇ ਤੇ ਕੋਈ ਉਹੋ ਜੀ ਥੋੜਾ ਵੀ ਦੁੱਧ ਜਿਹੜਾ ਬਾਰਾਂ ਲੀਟਰ ਕੰਡੇ ਵਾਲਾ ਦੇ ਅਜੇ ਵਧੂਗੀ, ਅਜੇ ਮੈਲਾ ਨਹੀਂ ਸ਼ੁਰੂ ਕੀਤਾ ਨੇ।
ਬਿਲਕੁਲ, ਹਾਂ ਬਿਲਕੁਲ ਬਿਲਕੁਲ, ਹਾਂ ਹਾਂ, ਆ ਦੇਖੋ, ਆ ਦੇਖੋ, ਠੀਕ ਆ, ਹਾਂ ਆ ਦੇਖ ਲੈ ਵੀ ਵੀਰ ਕੁਲਦੀਪ ਖੋਲ ਕੇ ਪੂਰੀ ਤੋੜ ਕੇ ਦਿਖਾ ਦਈਏ ਨੇ।
ਹਾਂਜੀ
ਠੀਕ ਆ ਜੀ। ਸੋ ਬਾਰਾਂ ਕਿਲੋ ਹੁਣ ਸਟਾਰਟਿੰਗ ਆ, ਬਾਕੀ ਚਲੋ ਕਿਸੇ ਫਾਰਮਰ ਭਰਾ ਦੀ ਚੰਗੀ ਸੇਵਾ ਵੀ।
ਹਾਂਜੀ, ਅਜੇ ਅਜੇ ਵਧੂਗੀ ਮਾਂ ਝੋਟੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵੀ ਦਿਖਾ ਦਿਆ ਜੀ। ਬਾਕੀ ਥਾਂ ਤੁਹਾਨੂੰ ਬਹੁਤ ਸਵਾਦੀ ਲੱਗਾ। ਠੀਕ ਆ, ਆ ਦਿਓ
ਆ ਜਾ। ਅਜੇ ਨਾ ਸੰਗਲ ਹੀ ਤੇਰੇ ਹਾਲੇ ਕਰਤੀ ਔਲ ਜੀ, ਡਰਦੀ ਕੁਛ ਤੇ ਲੈ ਕੇ।
ਲਓ। ਹਾਂ ਬਿਲਕੁਲ ਜੀ ਬਿਲਕੁਲ। ਸੋ ਥੋੜਾ ਜਿਹਾ ਨਵੀਂ ਥਾਂ ਵੀ ਪਸ਼ੂ ਆਣ ਕੇ ਕਰ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਸੋ ਹਾਈਟ ਕਿਸਾਨ ਵੀਰੋ ਦੀ ਮੀਡੀਅਮ ਦੇ ਵਿੱਚ ਆ, ਨਾਰਮਲ। ਚਲੋ ਏਡੀ ਹਾਈਟ ਕੱਦ ਦੇ ਵਿੱਚ ਵੀ ਆਪਾਂ ਮੱਝਾਂ ਅਕਸਰ ਜ਼ਿਆਦਾਤਰ ਦੇਖਦੇ ਆ। ਬਾਕੀ ਦੁੱਧ ਵਾਲੇ ਪੱਖ ਤੋਂ ਬੜੀ ਖਰੀ ਰਹੂਗੀ। ਠੀਕ ਆ ਜੀ। ਹੁਣ ਬਾਰਾਂ ਕਿਲੋ ਜਿਹੜੀ ਤੁਸੀਂ ਇੱਥੇ ਮਿਣਤੀ ਕਰ ਲੈਣੀ ਆ। ਅੱਗੇ ਸੇਵਾ ਕਿਸੇ ਫਾਰਮਰ ਭਰਾ ਦੀ ਰਹੀ, ਹਜੇ ਮੈਲਿਓਂ ਚੱਲਣਾ ਨੇ ਕਰਮਾਂ ਵਾਲੀ ਨੇ, ਤੇ ਦੁੱਧੋਂ ਕਰਮਾਂ ਵਾਲੀ, ਠੀਕ ਹੈ, ਵੀਹਾਂ ਪੱਚੀਆਂ ਪੱਚੀਆਂ ਦਿਨਾਂ ਤੱਕ, ਮਹੀਨੇ ਤੱਕ ਪੂਰੇ ਪੀਕ ਤੇ ਚੱਲੂਗੀ।
ਦੁੱਧ ਚੌਦਾਂ ਕਿੱਲੋ ਪਾ ਦੂਗੀ।
ਠੀਕ ਆ, ਠੀਕ ਆ।
ਹਾਂਜੀ,
ਕੁਲਦੀਪ ਕੀ ਡਿਮਾਂਡ ਵੀਰ, ਕੀ ਮੁੱਲ ਕਰਦੇ ਪਏ ਆ ਇਸ ਮੈਂ ਦਾ?
ਮੁੱਲ ਇਹਦਾ ਆਪਾਂ ਦੇ ਦਾਂਗੇ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਦੀ ਮੁੱਲ।
ਹਾਂਜੀ
ਕੁਲਦੀਪ ਵੀਰੇ ਇੱਕ ਤਾਂ ਵੀਡੀਓ ਪਹਿਲੀ ਆਪਣੀ, ਬਾਕੀ ਇੱਕ ਥੋੜਾ ਸਮਾਂ ਵੀ ਤੁਹਾਨੂੰ ਪਤਾ ਹੀ ਆ ਜਿਹੋ ਜਿਹਾ ਚੱਲ ਰਿਹਾ।
ਹਾਂਜੀ
ਬਾਕੀ ਚਲੋ ਪਸ਼ੂ ਦਾ ਹੀ ਆਪਾਂ ਨੂੰ ਮੁੱਲ ਭਰਨਾ ਪੈਣਾ, ਕਿਉਂ ਚੰਗੇ ਤਾਂ ਚਲੋ ਮੰਦਾ ਨਹੀਂ, ਬਾਕੀ ਹੁਣ ਸਮਾਂ ਥੋੜਾ ਜਿਹਾ ਉਹੋ ਜਿਹਾ, ਤੇ ਜਿੰਨਾ ਵੀ ਜਾਇਜ਼ ਤੋਂ ਜਾਇਜ਼ ਕਰਕੇ ਕੋਈ ਰਾਹ ਰਸਤਾ ਦੇ ਦਈਏ ਹਨਾ।
ਹਾਂਜੀ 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 ਹਾਂਜੀ। ਚਲੋ ਦੋ ਹਜ਼ਾਰ ਘੱਟ ਕਰ ਦੋ ਹੋਰ, ਤਰਾਨਵੇਂ ਦੀ ਦੇ ਦਾਂਗੇ।
ਤਰਾਨਵੇਂ ਦੀ।
ਹਾਂ ਨਾ।
ਠੀਕ ਆ ਜੀ।
ਹਾਂਜੀ,
ਲਓ ਵੀ ਇਹ ਤਰਾਨਵੇਂ ਹਜ਼ਾਰ ਦੀ ਭਰਾਵੋ ਅੱਜ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ। ਬਾਕੀ ਖਰੀ ਹੈ ਕਰਮਾਂ ਵਾਲੀ, ਕੱਟਾ ਮਗਰ ਆ, ਜਿੱਦਾਂ ਮਰਜ਼ੀ ਚਵਾਈਆਂ ਕਰ ਕਰ ਤਸੱਲੀਆਂ ਕਰੋ।
ਬਾਰਾਂ ਲੀਟਰ ਕੰਡੇ ਵਾਲਾ ਜਿਹੜਾ ਮਰਜ਼ੀ ਤੋਲ ਸਕਦਾ ਆ ਕੇ, ਜਦੋਂ ਮਰਜ਼ੀ ਤੋਲ ਸਕਦਾ।
ਬਸ ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਆਹ ਝੋਟੀ ਆਪਣੇ ਕੋਲ ਅੱਜ ਭਲਕ ਜੀ ਸੂਈ ਹੈ, ਅੱਜ ਮਾਰਨਿੰਗ ਹੀ।
ਇਹ ਤੜਕੇ ਸੂਈ ਅੱਜ। ਹਾਂਜੀ
ਠੀਕ ਆ। ਕੱਟੀ ਇਹ ਵੀ ਝੋਟੀ ਚੰਗੀ ਹੈ, ਦੂਜੇ ਆ।
ਹਾਂਜੀ, ਦੂਜੇ ਸੂਏ ਆ।
ਠੀਕ ਆ।
ਕੱਟੀ ਵੇਖੋ ਕਿੱਡੀ ਵਧੀਆ, ਇੱਕ ਨੂੰ ਵਾਲ ਨਹੀਂ ਹੈਗਾ ਬੂਹੇ ਤੇ ਚਿੱਟਾ ਕੋਈ।
ਲੈ ਵੀ ਇੱਕ ਜਿਹੜਾ ਆਪਾਂ ਗੱਲ ਕਰਦੇ ਵੀ ਇੱਕ ਵੀ ਵਾਲ ਨਹੀਂ ਵਿੱਚ ਚਿੱਟਾ, ਜੈਡ ਬਲੈਕ ਮਗਰ ਕੱਟੀ ਆ, ਗਿੱਲੇ ਨਾੜੂਗੇ ਬੱਚਾ।
ਹਾਂਜੀ ਹਾਂਜੀ, ਜੈਡ ਬਲੈਕ ਕੱਟੀ ਮਗਰ। ਹਾਂਜੀ ਹਾਂਜੀ,
ਆ ਦੇਖੋ, ਸੋ ਗਿੱਲੇ ਨਾੜੂਆ ਬੱਚਾ, ਬਾਕੀ ਥਣ ਥੁਣ ਬਹੁਤ ਵਧੀਆ ਲੱਗਾ ਕਰਮਾਂ ਵਾਲੀ ਨੂੰ।
ਹਾਂਜੀ।
ਸੋ ਦੂਜਾ ਸੂਆ ਹੀ ਹੈ ਨਾ ਓਰੀਜਨਲ?
ਦੂਜਾ ਸੂਆ, ਦੂਜਾ ਸੂਆ।
ਲਓ ਜੀ, ਦੂਜਾ ਸੂਆ ਹੀ ਆ। ਬਾਕੀ ਵੰਡ ਵਿਰਲ ਬਹੁਤ ਸੋਹਣੀ ਹੈ, ਸਪੇਸ ਗੈਪ ਤੁਹਾਡੇ ਸਾਹਮਣੇ ਆ।
ਹਾਂਜੀ।
ਅੱਜ ਮਾਰਨਿੰਗ ਸੂਈ ਹੈ ਤੇ ਜੇਰ ਪਾ ਦਿੱਤੀ ਸੀ।
ਹਾਂ, ਜੇ ਵਧੀਆ ਓਕੇ।
ਠੀਕ ਆ।
ਹਾਂਜੀ।
ਬਾਕੀ ਥੋੜਾ ਬਹੁਤਾ ਬੱਚੇ ਨੂੰ ਲਿਆ ਕੇ ਮਾਰੀਆਂ ਮੋਰੀਆਂ ਧਾਰਾਂ ਜੀ।
ਬੱਚੇ ਨੂੰ ਲਿਆ ਕੇ ਦੋ ਢਾਈ ਕਿੱਲੋ ਚੋਇਆ ਸਵੇਰੇ।
ਠੀਕ ਆ ਵੀਰ।
ਹੂੰ।
ਬਾਕੀ ਦੋ ਢਾਈ ਕਿੱਲੋ ਕਿਸਾਨ ਵੀਰੋ ਜਿਹੜੀ ਚਵਾਈ ਦੀ ਕੀਤੀ ਆ, ਤੁਹਾਨੂੰ ਬੈਕ ਸਾਈਡ ਤੋਂ ਇੱਕ ਵਾਰੀ ਦਿਖਾਉਣੇ ਆ।
ਹਾਂਜੀ
ਲੇਵੇ ਅਡਰ ਦੀ ਬਾ ਕਮਾਲ ਆ, ਦੇਖੋ ਬਹੁਤ ਪਿਆਰੀ ਝੋਟੀ ਆ। ਹਰੇਕ ਭਰਾ ਨੂੰ ਹੁੰਦਾ ਵੀ ਚੰਗਾ ਪਸ਼ੂ ਧਨ ਖਰੀਦੀਏ। ਸੋ ਜਿੱਥੋਂ ਵੀ ਕਿਸੇ ਭਰਾ ਨੂੰ ਚੰਗਾ ਪਸ਼ੂ ਧਨ ਲੱਭਦਾ, ਹਰੇਕ ਭਰਾ ਚਾਰਾ ਮਾਰਦਾ ਵੀ ਆਪਾਂ ਦਵਾ ਦਵ ਜਿਹੜੀ ਮਿੰਟੋ ਮਿੰਟੀ ਕੋਈ ਚੀਜ਼ ਹੱਥ ਕਾਬੂ ਕਰੀਏ। ਇੱਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਆਹ ਲਓ। ਸੋ ਸਪੇਸ ਗੈਪ, ਬਾਕੀ ਵੰਡ ਵਿਰਲ ਬਹੁਤ ਸੋਹਣੀ ਆ ਤੇ ਲੇਵਾ ਬੜਾ ਟਿਕਾਣੇ ਤੇ ਆ, ਉਹਨਾਂ ਹੀ ਗਾਂ ਤੇ ਉਹਨਾਂ ਹੀ ਬਿਲਕੁਲ ਪਛਾਣ।
ਹਾਂਜੀ ਹਾਂਜੀ। ਦੁੱਧ ਵੀਰ ਜੀ ਚੌਦਾਂ ਕਿੱਲੋ ਪਾਊਗੀ ਝੋਟੀ।
ਠੀਕ ਆ।
ਹਾਂਜੀ।
ਬਾਕੀ ਵਖਾਲਾ ਵਖੂਲਾ ਕਰਮ ਵਾਲਾ ਦੱਸੀ ਜਾਂਦਾ, ਭਾਂਡਾ ਹੀ ਦੱਸਦਾ ਪਿਆ ਵੀ ਦੁੱਧ ਚਵਾ ਦੇ।
ਹਾਂ, ਉਹ ਵੇਖ ਹੀ ਲੈਣਾ, ਜਿਹੜੇ ਵੀਰ ਨੇ ਖੜਨੀ ਉਹਨੇ ਵੇਖ ਹੀ ਲੈਣਾ।
ਠੀਕ ਆ ਜੀ।
ਹਾਂਜੀ।
ਲੈ ਵੀ ਵੀਰ ਕੁਲਦੀਪ, ਥੋੜੀ ਤੋੜ ਕੇ ਦਿਖਾ ਦਈਏ।
ਖੋਲ ਦਈਏ। ਹਾਂਜੀ।
ਸੋ ਚੌੜਾ ਪਿੱਠਪੁੜਾ, ਬਾਕੀ ਅੱਜ ਮਾਰਨਿੰਗ ਸੂਈ ਆ ਕਰਮਾਂ ਵਾਲੀ, ਜੇਰ ਪਾ ਦਿੱਤੀ ਆ, ਮਗਰ ਕੱਟੀ ਆ ਜੈਡ ਬਲੈਕ। ਸੋ ਝੋਟੀ ਪਸੰਦ ਆਊਗੀ ਭਰਾਵਾਂ ਨੂੰ। ਨਖੇੜ ਆਪਸੀ ਥਣਾਂ ਦਾ ਬਹੁਤ ਵਧੀਆ, ਚੋਣ ਚਵਾ ਦੀ ਚੰਗੀ ਆ। ਠੀਕ ਆ ਜੀ। ਕੋਈ ਵੀ ਸੱਜਣ ਆਪਦੀ ਜਿੱਦਾਂ ਮਰਜ਼ੀ ਤਸੱਲੀ ਕਰੇ।
ਆਣ ਮੋਗਿਆ ਕੋ ਆਉਂਦੀ, ਮੋਗਿਆ ਕੋ
ਆ ਆ ਲਓ ਜੀ, ਲਓ ਵੀ ਝੋਟੀ ਮੇਰਾ ਭਰਾ ਚੈੱਕ ਕਰੋ। ਠੀਕ ਆ ਜੀ। ਲੇਵੇ ਹਵਾਨੇ ਦੀ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਈ ਆ ਵੀ ਸਾਫ ਸੁਥਰੀ ਆ ਤੇ ਮਾਰਨਿੰਗ ਹਜੇ ਪਹਿਲੀ ਚਵਾਈ ਕੀਤੀ ਹੈ, ਬੱਚੇ ਨੂੰ ਜਿਹੜਾ ਚੰਗਾ ਕੇ ਥੋੜੀ ਬਹੁਤੀ ਜਿਹੜੀ ਚਵਾਈ ਚੁਈ ਕਰਕੇ ਦੇਖਿਆ ਵੀ ਸਾਫ ਸੁਥਰੀ ਚੋਣ ਨਿਕਲੀ ਆ। ਲਓ ਜੀ, ਬਾਕੀ ਦੁੱਧ ਚੰਗਾ ਚਵਾ ਜੂਗੀ। ਚਲੋ ਇਹ ਵੈਸੇ ਵੇਖਦੇ ਸਾਰੇ ਪਤਾ ਲੱਗ ਜੂਗਾ ਭਰਾਵਾਂ ਨੂੰ।
ਦੁੱਧ
ਠੀਕ ਹੈ ਜੀ।
ਉਹ ਦੁੱਧ ਵੇਖ ਹੀ ਲੈਣਾ, ਝੋਟੀ ਦੱਸਦੀ ਆ ਵੀ ਦੁੱਧ ਦੇਊਗੀ ਤੇ।
ਆਹ ਚੰਗੀ ਹੈ ਝੋਟੀ। ਕੁਲਦੀਪ ਸਿੰਘ, ਕੀ ਡਿਮਾਂਡ, ਕੀ ਮੁੱਲ ਰਹੂਗਾ ਇਹਦਾ?
ਹਾਂਜੀ। ਡਿਮਾਂਡ ਦੇ ਵੀਰ ਜੀ ਲੋਕ ਤੇ ਸਵਾ ਸਵਾ ਲੱਖ ਮੰਗਦੇ ਹੋਈ ਜਾਂਦਾ, ਆਪਣੇ ਕੋਲ ਇੰਨਾ ਨਹੀਂ ਹੈਗਾ ਰੇਟ।
ਆ ਠੀਕ ਹੈ ਜੀ।
ਆਪਾਂ ਪਚਾਨਵੇਂ ਹਜ਼ਾਰ ਦੇ ਦਾਂਗੇ ਵੀ।
ਪਚਾਨਵੇਂ ਚ
ਹਾਂਜੀ। ਹੋਰ ਮਾਨਤਾਨ ਕਰ ਦਾਂਗੇ।
ਚੰਗੀ ਹੈ ਝੋਟੀ।
ਹਾਂਜੀ।
ਚਲੋ ਜੇ ਰੇਟ ਵੀ ਜਾਇਜ਼ ਆ, ਬਾਕੀ ਚਲੋ ਝੋਟੀ ਵੀ ਚੰਗੀ ਹੈ ਤੁਹਾਡੀ।
ਬਾਨਵੇਂ ਹਜ਼ਾਰ ਦੀ ਦੇ ਦਾਂਗੇ, ਹੋਰ ਦੱਸੋ।
ਬਾਨਵੇਂ ਦੀ।
ਹਾਂਜੀ।
ਲਓ ਵੀ ਪੂਰੀਆਂ ਹੀ ਕਸਰਾਂ ਕੱਢਤੇ ਆ। ਠੀਕ ਹੈ ਜੀ। ਬਾਨਵੇਂ ਹਜ਼ਾਰ ਦੀ ਇਹ ਝੋਟੀ ਅੱਜ ਮਿਲ ਜੂਗੀ।
ਹਾਂ ਨਾ ਹੀ ਬਸ।
ਬਾਕੀ ਮੇਰੇ ਭਰਾਵੋ ਸਾਰੇ ਬੰਨੇ ਤਸੱਲੀ ਨਾਲ ਦੇਖ ਲਓ ਕਿ ਕਿਸੇ ਪਾਸਿਓਂ ਮੇਰਾ ਭਰਾ ਕੋਈ ਇਹ ਨਹੀਂ ਕਹਿ ਸਕਦਾ ਵੀ ਖੁੰਝੀ ਹੈ। ਠੀਕ ਆ। ਸੋ ਝੋਟੀ ਦੀ ਫੇਸ ਕੁਆਲਿਟੀ, ਛੋਟਾ ਸਿੰਗ, ਲੇਵੇ ਅਡਰ ਦੀ ਆ, ਤੁਸੀਂ ਸਾਹਮਣੇ ਦੇਖ ਹੀ ਲਈ ਹੈ। ਠੀਕ ਆ। ਸੋ ਚੰਗੀ ਚੋਣ ਚਵਾ ਦੀ ਆ, ਮਗਰ ਕੱਟੀ ਜੈਡ ਬਲੈਕ। ਸੋ ਸਿਰਫ ਬਾਨਵੇਂ ਹਜ਼ਾਰ ਦੀ ਸੋ ਇਹੋ ਜਿਹੀਆਂ ਝੋਟੀਆਂ ਦਾ ਰੇਟ ਡਿਮਾਂਡ ਦੋਸਤੋ ਭਾਵੇਂ ਕੋਈ ਲੱਖ ਸਵਾ ਲੱਖ ਜੋ ਮਰਜ਼ੀ ਕਰਾ ਲਓ, ਜਿਹੜੀ ਮਿਲ ਹੀ ਜਾਣੀ ਹੈ ਤੁਹਾਨੂੰ ਬਾਨਵੇਂ ਹਜ਼ਾਰ ਦੀ ਆ, ਠੀਕ ਆ।
ਹਾਂਜੀ
ਬਹੁਤ ਪਿਆਰੀ ਝੋਟੀ ਆ। ਅੱਗੇ ਇੱਕ ਆਪਣੇ ਕੋਲ ਬੂਰੀ ਮੱਝ ਆ ਜਾਂਦੀ ਹੈ ਵੀਰ ਇੱਧਰ, ਤੇ ਇਹ ਬਗੈਰ ਬੱਚਿਓਂ ਆ।
ਹਾਂਜੀ, ਬੂਰੀ ਆ ਗਈ ਅੱਗੇ। ਇਹ ਬਗੈਰ ਬੱਚਿਓਂ ਆ ਤੇ ਡੇਢ ਮਹੀਨਾ ਬਣੀ ਨੂੰ ਹੋ ਗਿਆ, ਤਿੰਨ ਸਾਢੇ ਤਿੰਨ ਮਹੀਨੇ ਸੂਈ ਨੂੰ ਹੋ ਗਿਆ।
ਠੀਕ ਆ ਜੀ, ਠੀਕ ਆ ਜੀ।
ਦੁੱਧ ਇਹਦੇ ਥੱਲੇ ਸੱਤ ਕਿੱਲੋ ਆ। ਹਾਂਜੀ, ਨਹੀਂ ਆਪਣੇ ਕੋਲ ਨਹੀਂ, ਐਵੇਂ ਝੂਠ ਮਾਰੀ ਜਾਈਏ, ਅਗਲਿਆਂ ਦੇ ਕਹਿਣ ਦੇ ਮੁਤਾਬਕ ਹੀ ਆ ਵੀ ਡੇਢ ਮਹੀਨਾ ਬਣੀ ਨੂੰ ਹੋ ਗਿਆ।
ਬਣੀ ਸੌਰੀ ਤਕਰੀਬਨ ਆਪਣੇ ਕੋਲ ਆ ਜਾਂ ਅੱਗੋਂ ਇਸੇ ਤਰ੍ਹਾਂ? ਹਾਂ ਠੀਕ ਆ।
ਇਹ ਵੇਖੋ ਨਿਕਲੇ ਨਾ ਨਿਕਲੇ ਉਹ ਕਿਸਮਤ ਆ, ਆਪਾਂ ਇਸ ਟਾਈਮ ਉਤਰਾ ਹੀ ਹਿਸਾਬ ਨਾਲ ਤਿੰਨ ਮਹੀਨੇ ਚ ਕੀ ਤਾਂ ਸਾਢੇ ਤਿੰਨ ਕਿੰਨੇ ਹੋਏ ਅਗਲੇ ਨੇ ਕਹਿਣ ਦੇ।
ਉਹ ਤਾਂ ਚਲੋ ਅੱਗੇ ਦੀ ਗੱਲ ਕਿਸਮਤ ਹੈ ਹਨਾ ਜੀ। ਹਾਂ, ਬਣੀ ਨੂੰ ਡੇਢ ਮਹੀਨਾ ਹੋ ਗਿਆ ਤੇ ਕੋਈ ਤਿੰਨ ਮਹੀਨੇ ਵੀ ਹੋ ਸਕਦੇ, ਕੋਈ ਸਾਢੇ ਤਿੰਨ ਵੀ ਹੋ ਸਕਦੇ ਆ ਫਿਰ।
ਹਾਂਜੀ ਬਣੀ, ਹਾਂਜੀ ਭਾੜਾ ਦੋ ਮੋਠਾ ਸੁੱਟੋ ਗਾੜੀ ਵੰਡ ਜਦੋਂ ਮਰਜ਼ੀ ਦੋਵੇਂ ਟਾਈਮ ਚੋ।
ਛੇ ਕਿ ਸੱਤ ਕਿੱਲੋ ਦੁੱਧ, ਸੱਤ ਕਿੱਲੋ ਆ, ਮਿਲਦੀ ਪਹਾੜੇ ਤੇ ਆਪਣੇ ਕੋਲ।
ਸੱਤ ਕਿੱਲੋ ਦੁੱਧ ਆ ਮਿਨੀਮਮ। ਹਾਂਜੀ, ਪਹਾੜੇ ਦੇ ਦੋਵੇਂ ਟਾਈਮ ਜਦੋਂ ਮਰਜ਼ੀ ਚੋਵੇ ਕੋਈ।
ਠੀਕ ਆ। ਸੋ ਦੋਸਤੋ ਬੋਰੀ ਇਹ ਮੱਝ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਸੂਬਿਆਂ ਦੇ ਵਿੱਚ ਕੋਈ ਦੂਜੇ ਕੋਈ ਤੀਜੇ ਆਪਦੀ ਸਮਝ ਨਾਲ ਵੇਖ ਸਕਦੇ ਜੇ। ਬਣੀ ਸੌਰੀ ਜ਼ਰੂਰ ਆ, ਕੋਈ ਮਹੀਨੇ ਡੇਢ ਕੁ ਮਹੀਨੇ ਦੀ ਜਿਹੜੀ ਬਣੀ ਸੌਰੀ ਆ, ਜੋ ਪਿੱਛੋਂ ਡਿਟੇਲ ਜੋ ਵਿੱਚੋਂ ਬਿਲਕੁਲ ਪਾਇਆ ਉਹਨਾਂ ਨੇ ਆਈਡੀਆ, ਠੀਕ ਆ ਜੀ, ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਤੇ ਸੂਈ ਨੂੰ ਕੋਈ ਸਮਾਂ ਤਿੰਨ ਮਹੀਨੇ ਮੰਨ ਲਏ, ਕੋਈ ਸਾਢੇ ਤਿੰਨ ਮਹੀਨੇ ਮੰਨ ਲਏ, ਕਿਉਂਕਿ ਬਗੈਰ ਬੱਚਿਓਂ ਆ।
ਹਾਂਜੀ,
ਤੇ ਛੇ ਕਿੱਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਮਿਲਦੀ ਪਹਾੜੇ ਤੇ। ਕੋਈ ਭਰਾ ਆਪਣੀ ਇੱਥੇ ਚੋਗੇ ਦੋ ਟਾਈਮ ਤਸੱਲੀ ਕਰ ਸਕਦਾ। ਇੱਧਰ ਨੂੰ ਕੁਲਦੀਪ ਮਾੜਾ ਹਿਲਾ ਦਿਓ ਪਿੱਛੋਂ, ਆਹ ਦੇਖੋ। ਬਾਕੀ ਬਾਤ ਘੱਟ ਤੇ ਨਹੀਂ ਥਣਾਂ ਦੀ ਕੋਈ।
ਨਾ ਕੋਈ ਚੱਕਰ ਨਹੀਂ, ਭੂਰ ਛੱਟਾ ਨਹੀਂ, ਵਾਧ ਘਾਟ ਨਹੀਂ, ਐਨ ਓਕੇ।
ਠੀਕ ਆ। ਲਓ ਵੀ ਬਾਕੀ ਮੇਰੇ ਭਰਾਵੋ ਪੂਰੀ ਤਸੱਲੀ ਨਾਲ ਦੇਖ ਲਓ, ਠੀਕ ਆ।
ਹਾਂਜੀ,
ਆਹ ਚੈੱਕ ਕਰੋ, ਠੀਕ ਆ। ਲੈ ਵੀ ਵੀਰ ਖੋਲ ਕੇ ਤੋੜ ਕੇ ਦਿਖਾ ਦੇ ਥੋੜਾ ਜਿਹਾ। ਲਓ ਜੀ, ਠੀਕ ਆ, ਠੀਕ ਆ। ਇਹ ਕੀ ਮੁੱਲ ਕਰਦੇ ਆ ਜੀ?
ਮੁੱਲ ਇਹਦਾ ਪਚਵੰਜਾ ਹਜ਼ਾਰ ਰੁਪਈਆ।
ਹਾਂ, ਦੇ ਦਈਏ ਜਾਇਜ਼ ਕਰਕੇ
ਹਾਂਜੀ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਬਵੰਜਾ ਦੀ।
ਹਾਂ ਨਾ, ਹਾਂਜੀ,
ਠੀਕ ਆ ਵੀ। ਸੋ ਬਵੰਜਾ ਹਜ਼ਾਰ ਦੀ ਇਹ ਦੋਸਤੋ ਮਿਲ ਜੂਗੀ, ਠੀਕ ਆ ਜੀ। ਬਾਕੀ ਤੁਹਾਡੇ ਸਾਹਮਣੇ ਆ, ਕੋਈ ਮਹੀਨੇ ਕੁ ਤੱਕ ਮੇਰਾ ਭਰਾ ਚਲੋ ਕੋਈ ਚੈੱਕ ਕਰਾ ਸਕਦਾ। ਹੁਣ ਡੇਢ ਕੁ ਮਹੀਨੇ ਦਾ ਜਿਹੜਾ ਤੁਹਾਨੂੰ ਵੇਰਵਾ ਪਾਤਾ। ਇੱਧਰ ਬਹਿਣੀ ਵਾਲੇ ਪਾਸੇ ਤੁਸੀਂ ਵੇਖ ਸਕਦੇ ਜੇ, ਕੋਈ ਛੇ ਕਿੱਲੋ ਦੁੱਧ ਦੇ ਥੱਲੇ ਹਾਜ਼ਰ ਆ।
ਛੇ ਤਾਂ ਪਲੱਸ ਹੀ ਆ।
ਠੀਕ ਆ ਬਈ,
ਹਾਂਜੀ,
ਠੀਕ ਆ। ਸੋ ਬਵੰਜਾ ਹਜ਼ਾਰ ਦੀ ਇਹ ਮਿਲ ਜੂਗੀ। ਇੱਕ ਅੱਗੇ ਆਪਾਂ ਤੁਹਾਨੂੰ ਗੱਭਣ ਵੈੜ ਦਿਖਾ ਦਿੰਨੇ ਆ, ਚੌਥੇ ਨੰਬਰ ਤੇ ਆ, ਡੱਬੀ ਵੈੜ ਆ, ਕ੍ਰਾਸ ਬਰੀਡ। ਇਹਦਾ ਵੀਰ ਸੂਆ ਪਹਿਲਾਂ ਦੱਸ ਦਿਓ, ਸਮਾਂ ਕਿੰਨਾ ਕੁ ਲੈ ਜੂਗੀ?
ਸੂਆ ਤੀਜਾ ਹੈ ਜੀ ਇਹਦਾ, ਤੇ ਹਲੇ ਹਫਤੇ ਦੇ ਵੱਲ ਫਿਰ ਛੇ ਸੱਤ ਦਿਨ ਲੈ ਜਾਊਗੀ।
ਠੀਕ ਆ। ਹੂੰ, ਹਫਤਾ ਕੱਢ ਜੂਗੀ ਆਰਾਮ ਨਾਲ ਹਜੇ, ਠੀਕ ਆ।
ਹਾਂਜੀ ਹਾਂਜੀ,
ਸੋ ਤੀਜਾ ਸੂਆ ਇਸ ਵੈੜ ਨੇ ਸੂਣਾ, ਠੀਕ ਆ ਜੀ। ਹਫਤਾ ਅੱਠ ਕੁ ਦਿਨ ਬਾਕੀ ਆ। ਬਾਕੀ ਕੱਦ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹੀ ਆ, ਮੀਡੀਅਮ ਮਤਲਬ ਬਹੁਤੀ ਵੱਡੀ ਵੀ ਨਹੀਂ, ਬਹੁਤੀ ਛੋਟੀ ਵੀ ਨਹੀਂ, ਠੀਕ ਆ ਜੀ।
ਠੰਡੀ ਠੁੰਡੀ ਇਹ ਵੀ ਬੜੀ, ਜਿਵੇਂ ਮਰਜ਼ੀ ਕੋਈ ਬਹਿ ਜੇ। ਹਾਂਜੀ,
ਵਿਚਲਾ ਮੇਲ ਆ, ਬਾਕੀ ਆ ਤੁਹਾਡੇ ਸਾਹਮਣੇ, ਠੀਕ ਆ।
ਕੋਈ ਚੱਕਰ ਨਹੀਂ ਗਾ, ਜਿਸ ਤਰ੍ਹਾਂ ਮਰਜ਼ੀ ਕੋਈ ਬਹਿ ਜੇ।
ਆ ਲਓ ਜੀ, ਠੀਕ ਹੈ।
ਠੀਕ ਹੈ।
ਵਧੀਆ, ਓਕੇ ਜੀ।
ਲਓ ਵੀ ਠੀਕ ਹੈ ਜੀ, ਇਹ ਤੀਜਾ ਸੂਆ ਸੂਣ ਦੀ ਤਿਆਰੀ ਆ, ਕੋਈ ਛੇ ਸੱਤ ਕੁ ਦਿਨ, ਹਫ਼ਤਾ ਕੁ ਮੰਨ ਕੇ ਕੋਈ ਵੀ ਭਰਾ ਆਪਣਾ ਸੌਦਾ ਕਰੇ, ਠੀਕ ਆ। ਤੀਜਾ ਸੂਆ, ਹਾਈਟ ਕੱਦ ਬਾਕੀ ਰੰਗ ਬਾਜ ਆ ਕਰਮਾਂ ਵਾਲੀ, ਕੱਦ ਕੁੱਦ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰਤਾ। ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਚਲੋ ਵੱਡੀਆਂ ਵਹਿੜਾਂ 'ਚ ਮੰਨ ਲਓ ਚਾਹੇ ਮੀਡੀਅਮ ਮੰਨ ਕੇ ਸੌਦਾ ਕਰ ਲਿਓ। ਲੈ ਵੀ ਵੀਰ ਕੁਲਦੀਪ, ਮਾੜਾ ਤੋੜ ਦਿਆ ਜਿਹਨੂੰ ਵੀ।
ਹੂੰ ਆ ਜਾ। ਅਜੇ ਗਾਂ ਬੰਦੀ ਬਹੁਤ ਹੈ, ਜੇ ਲਾਏ ਜਾਣੇ ਛੇ ਸੱਤ ਦਿਨ ਨੇ।
ਬਿਲਕੁਲ। ਸੋ ਛੇ ਸੱਤਾਂ ਕੁ ਦਿਨਾਂ ਦੇ ਵਿੱਚ, ਠੀਕ ਆ ਜੀ, ਚੰਗੀ ਤਿਆਰੀ ਕਰ ਜੂਗੀ। ਸੋ ਇੰਨਾ ਕੁ ਸਮਾਂ ਤਕਰੀਬਨ ਹਜੇ ਕੱਢਦੀ ਆ।
ਹਾਂਜੀ।
ਸੋ ਲੜ ਲੂੜ ਢਿੱਲ ਢੁੱਲ ਤੋਂ ਨਾਰਮਲੀ ਕੋਈ ਭਰਾ ਅੰਦਾਜ਼ਾ ਲਾ ਸਕਦਾ। ਬਾਕੀ ਆਈ ਖਲੋਤੀ ਆ ਹਫ਼ਤੇ ਦੇ ਅੰਦਰ ਬਾਹਰ। ਤੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ ਬਈ?
ਮੁੱਲ ਇਹਦਾ ਸੱਠ ਹਜ਼ਾਰ ਰੁਪਇਆ।
ਆ
ਹਾਂਜੀ।
ਵੀ ਹਾਂ ਨਾ ਦਾ ਸੌਦਾ ਕਰੀਏ ਆਪਾਂ ਜਿਹੜਾ
ਦੋ ਘੱਟ ਕਰ ਦੋ, ਅਠਵੰਜਾ ਹਜ਼ਾਰ ਦੇ ਦਾਂਗੇ।
ਅਠਵੰਜਾ ਦੇ।
ਹਾਂਜੀ।
ਲਓ ਵੀ ਅਠਵੰਜਾ ਹਜ਼ਾਰ ਦੀ ਇਹ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ ਜੀ। ਸੱਠ ਹਜ਼ਾਰ ਡਿਮਾਂਡ ਆ, ਅਠਵੰਜਾ ਬਿਲਕੁਲ ਜਿਹੜੀ ਦੇ ਲੈ ਅਠਵੰਜਾ ਹਜ਼ਾਰ ਆ।
ਚੌਵੀ ਪੱਚੀ ਕਿੱਲੋ ਦੁੱਧ ਦਊਗੀ।
ਠੀਕ ਆ ਵੀਰ, ਠੀਕ ਆ।
ਹਾਂਜੀ।
ਬਾਕੀ ਚੱਡੇ ਭਾਂਡੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ। ਬਾਕੀ ਕੋਈ ਵੀ ਸੱਜਣ ਮੇਰਾ ਵੀਰ, ਠੀਕ ਆ ਜੀ, ਵਿੱਚ ਤੁਹਾਨੂੰ ਦੋ ਦੋ ਧਾਰਾਂ ਮਾਰ ਕੇ ਤਿੱਪ ਕੇ ਦਿਖਾਤੀ ਆ, ਆਪਦੀ ਤਿੱਪ ਕੇ ਤਸੱਲੀ ਕਰਕੇ ਲੈ ਜਿਆ ਜੀ। ਮੂੰਹ ਮੱਥੇ ਦੀ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਲਾਗਿਓਂ ਵਿਖਾ ਦਿੰਨੇ ਆ। ਸੋ ਅਠਵੰਜਾ ਹਜ਼ਾਰ ਇਹਦਾ ਰੇਟ ਰਹੂਗਾ। ਠੀਕ ਆ। ਅੱਗੇ ਆ ਜਿਹੜੀ ਆਪਣੇ ਕੋਲ ਵੀਰ ਤੁਸੀਂ ਦੱਸ ਰਹੇ ਸੀ ਵੀ ਇਹ ਤਕਰੀਬਨ ਕੋਈ ਡੇਢ ਕੁ ਮਹੀਨੇ ਦੀ ਸੂਈ ਸਵਾਈ ਆ,
ਇਹਨੂੰ ਗਿਆਰਾਂ ਬਾਰਾਂ ਕਿੱਲੋ ਦੁੱਧ ਹੈਗਾ ਹੈ।
ਗਿਆਰਾਂ ਬਾਰਾਂ ਕਿੱਲੋ, ਠੀਕ ਆ।
ਹਾਂਜੀ, ਤੇ ਡੇਢ ਮਹੀਨੇ ਦੀ ਬਣੀ ਆ, ਦੋ ਢਾਈ ਮਹੀਨੇ ਸੂਈ ਨੂੰ ਹੋ ਗਏ ਆ।
ਜਿਵੇਂ ਮਤਲਬ ਹੈ ਕ੍ਰਾਸ ਬਰੀਡ ਆ, ਜਿਵੇਂ ਆਪਣਾ ਸਾਹੀਵਾਲ ਦੇ ਵਿੱਚ ਮਿਲਣ ਮਿਲਾਉਣ ਦੇ ਵਿੱਚ ਐਨ ਠੰਡੀ ਹੈ ਪੂਰੀ।
ਹਾਂ ਹਾਂਜੀ ਹਾਂਜੀ ਹਾਂਜੀ। ਕੋਈ ਚੱਕਰ ਨਹੀਂ ਕਿ ਵੰਡ ਪਾ ਕੇ ਜੂੜ ਪਾ ਕੇ ਜਿੱਦਾਂ ਮਰਜ਼ੀ ਚੋਲ ਗਏ, ਐਨ ਮੋਗੇ ਆਪਣੀ ਨਾਲ ਵੰਡ ਪਾ ਕੇ ਚੋਈ ਦੀ।
ਠੀਕ ਆ ਜੀ। ਤੇ ਨਾਲ ਹੀ ਵੰਡ ਪਾ ਲਈ ਦਾ।
ਹਾਂਜੀ।
ਠੀਕ ਆ। ਲਓ ਵੀ ਨਾਲ ਹੀ ਜਿਹੜਾ ਦੋਸਤੋ ਚਾਰਟ ਨਾਲ ਹੀ ਵੰਡ ਤੇ ਖਿੱਚੀ ਆ।
ਦੁੱਧ ਗਿਆਰਾਂ ਲੀਟਰ ਜਿਸ ਤਰ੍ਹਾਂ ਮਰਜ਼ੀ ਕੋਈ ਕੰਡੇ ਵਾਲਾ ਮਾਰ ਸਕਦਾ।
ਠੀਕ ਹੈ,
ਹਾਂਜੀ।
ਠੀਕ ਹੈ। ਤੇ ਵੀਰੇ ਖੋਲੋ ਇਹਨੂੰ ਵੀ ਤੋੜ ਤੇ ਆ ਜੀ, ਠੀਕ ਆ।
ਹਾਂਜੀ।
ਹੈ ਹੈ ਦੂਜੇ ਕਿ ਤੀਜੇ ਆ
ਦੂਜੇ ਮੰਨ ਲਓ, ਤੀਜੇ ਮੰਨ ਲਓ।
ਨਾ?
ਹਾਂਜੀ।
ਠੀਕ ਆ। ਸੋ ਬਗੈਰ ਬੱਚਿਆਂ, ਠੀਕ ਆ, ਕੋਈ ਡੇਢ ਕੁ ਮਹੀਨਾ ਮੰਨ ਕੇ ਭਾਵੇਂ ਕੋਈ ਆਪਣਾ ਵੀਰ ਸੌਦਾ ਲਾ ਲੇ, ਠੀਕ ਆ। ਕੋਈ ਡੇਢ ਕੁ ਮਹੀਨੇ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਕੋਈ ਗਿਆਰਾਂ ਬਾਰਾਂ ਕਿੱਲੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ। ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਜਿਹੜਾ ਪ੍ਰੋਸੀਜਰ ਹੈਗਾ ਚਵਾਈ ਦਾ। ਅੱਗੇ ਬਿਲਕੁਲ ਗਾੜ ਪਹਾੜਾ ਪਾ ਕੇ ਤੇ ਨਾਲ ਹੀ ਜਿਹੜਾ ਵੰਗਾ ਪਾ ਲੈਣਾ, ਠੀਕ ਆ।
ਇਹ
ਔਰ ਥੋੜਾ ਡਰਦੇ ਆ ਪਸ਼ੂ, ਕੋਈ ਗੱਲ ਨਹੀਂ।
ਠੀਕ ਆ, ਓਕੇ।
ਮੱਝਾਂ ਵਰਗਾ ਦੁੱਧ ਇਹਦਾ ਫਿਰ।
ਬਿਲਕੁਲ, ਉਹ ਫੈਟ ਫੂਡ ਵਾਲੇ ਪਾਸਿਓਂ ਬਾਕੀ ਹੈ ਵੀ ਚਿੱਟਾ ਦੁੱਧ ਮੱਝਾਂ ਨਾਲ ਦਾ ਹੀ ਹੁੰਦਾ ਇਹਨਾਂ ਦਾ, ਹਨਾ।
ਹਾਂਜੀ ਹਾਂਜੀ।
ਸੋ ਕ੍ਰਾਸ ਬਰੀਡ ਆ। ਬਾਕੀ ਇਹਦਾ ਮੁੱਲ ਵੀ ਦੱਸ ਦੇ ਕੁਲਦੀਪ ਸਿੰਘ, ਕੀ ਰੇਟ?
ਮੁੱਲ ਇਹਦਾ ਅਠਾਈ ਹਜ਼ਾਰ ਰੁਪਈਏ, ਜ਼ਿਆਦਾ ਨਹੀਂਗਾ।
ਅਠਾਈ ਹਜ਼ਾਰ।
ਹਾਂਜੀ।
ਲਓ ਵੀ ਅਠਾਈ ਹਜ਼ਾਰ ਐਂਡ ਹੀ ਹੈ ਬਸ।
ਹੋਰ ਯਾਰ ਛੱਡ ਦੇ, ਸਤਾਈ ਦੇ ਦਾਂਗੇ।
ਚੱਕੋ।
ਹਾਂਜੀ।
ਸੋ ਸਤਾਈ ਹਜ਼ਾਰ ਦੀ ਇਹ ਤੁਹਾਨੂੰ ਐਂਡ ਤੋਂ ਐਂਡ ਜਿਹੜੀ ਵਹਿੜ ਮਿਲ ਜੂਗੀ। ਲਾਸਟ ਵਿੱਚ ਇਹ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਗਿਆਰਾਂ ਬਾਰਾਂ ਕਿਲੋ ਇਹਦੇ ਥੱਲੇ ਦੁੱਧ। ਬਾਕੀ ਮੇਰੇ ਭਰਾਵੋ ਪਸੰਦ ਆਊਗੀ, ਕੋਈ ਵਾਧੂ ਘਾਟੂ ਕੋਈ ਪਿੰਡੇ ਦੇ ਉੱਪਰ ਨਿਸ਼ਾਨ ਨਹੀਂਗਾ। ਸਾਫ ਸੁਥਰੀ ਪਿੰਡੇ ਵਾਲੇ ਪਾਸਿਓਂ, ਲੰਬਾ ਧੁੰਨ, ਕ੍ਰਾਸ ਬਰੀਡ ਦੇ ਵਿੱਚ ਆ। ਸੋ ਕਰ ਲਓ ਮੇਰੇ ਭਰਾ ਪਹਿਲ ਕਦਮੀ, ਠੀਕ ਆ ਜੀ। ਇਹ ਅੱਜ ਨਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਪੰਜੇ ਨਗ ਜਿਹੜੇ ਫਾਰ ਸੇਲ ਆ। ਬਾਕੀ ਪੂਰੀ ਡਿਟੇਲ ਦੇ ਨਾਲ ਨਾਲ ਜਿਹੜਾ ਤੁਹਾਨੂੰ ਰੇਟ ਦੱਸ ਦਿੱਤਾ। ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰੋ ਤੇ ਇੱਕ ਨੰਬਰ ਵੀਰ ਕੁਲਦੀਪ ਸਿੰਘ ਆਪਣੇ ਕਰ ਦਿਓ ਸਾਂਝੇ।
ਚੁਰਾਨਵੇਂ ਛੇ ਉਨਤਾਲੀ ਸੈਂਤੀ ਚਾਰ ਬਾਰਾਂ, ਚੁਰਾਨਵੇਂ ਛੇ ਉਨਤਾਲੀ ਸੈਂਤੀ ਚਾਰ ਬਾਰਾਂ।
ਹਾਂ, ਠੀਕ ਆ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰਾਂ ਤੇ ਕਰੋ ਕਾਲ, ਕਰੋ ਗੱਲਬਾਤ। ਮਾਲ ਤਕਰੀਬਨ ਰੂਟੀਨ ਦੇ ਵਿੱਚ ਪੰਜ ਚਾਰ ਜਿਹੜੇ ਨਗ ਇਹਨਾਂ ਦੇ ਕੋਲ ਹੁੰਦੇ ਆ, ਆ ਕੇ ਆਪਣੀ ਤਸੱਲੀ ਕਰ ਲਿਆ ਕਰੋ, ਠੀਕ ਆ ਜੀ। ਰਤੋ ਕੋ ਰਤੋ ਕੇ ਪਿੰਡ ਨਜ਼ਦੀਕ ਆ ਖੇਮਕਰਨ ਦੇ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਜਿਹੜੇ ਮਾਝੇ ਨੂੰ ਬਿਲੋਂਗ ਕਰਦੇ ਆ। ਤੇ ਇੱਧਰ ਮਾਛੀ ਕੇ ਪਿੰਡ ਆ, ਰਤੋ ਕੇ ਪਿੰਡ, ਤੁਸੀਂ ਖਾਸ ਵਿਜ਼ਿਟ ਕਰਨੀ ਹੈ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।